Hi guys.
ਹਾਏ ਗੈਸ ਗੈਸ ਪੂਰੀ ਅੱਧਾ ਨਿੰਬੂ ਬਾਅਦ ਚ ਪਾਵਾਂਗੇ।
ਗੈਸ ਪੂਰੀ ਨਹੀਂ, ਵੀਹ percent gas.
Hi guys, hi guys, ਅਸੀਂ ਆਏ ਆ
ਇੰਡੀਅਨ ਗੈਸ, ਗੈਸ।
ਮੜਵਾਲ
ਆਏ ਕੀ ਕਰਨਾ?
ਅਸੀਂ ਆਏ ਆ ਰੀਲਾਂ ਬਣਾਉਣ।
ਹਾਈ ਗਾਇਸ, ਅਸੀਂ ਆਏ ਸੀ ਵਿਸਾਖੀ ਤੇ ਧੱਕੇ ਦੀ ਵਿਸਾਖੀ ਮਨਾਉਣ।
ਰੀਲਾਂ
ਸਾਲਿਆ ਧੱਕੇ ਦੀ ਵਿਸਾਖੀ ਤੇ ਖੇੜੀ ਮਨਾਉਂਦੇ ਆ, ਮੜਵਾਲ ਥੋੜੀ ਮਨਾਉਂਦੇ ਆ।
ਅੱਛਾ ਸੌਰੀ ਬਾਈ, ਧੱਕੇ ਦੀ ਵਿਸਾਖੀ ਅੱਜ ਮਨਾਉਣ ਜਾਵਾਂਗੇ ਅਸੀਂ ਖੇੜੀ। ਅਸੀਂ ਮੰਡਵਾਲ ਕੱਲ
ਆਓ। ਵੈਸੇ ਹੁਣ ਅਸੀਂ ਇੱਥੇ ਇਸ ਪਲੇਸ ਤੇ
ਕੱਲ ਮੜਵਾਲ ਆਈ ਸੀ ਸਾਗਰ ਦੀ ਵਹੁਟੀ ਇੰਡੀਕਾ ਸਿਖਾਉਣ।
ਆ, ਸਾਨੂੰ ਨਹੀਂ ਇਹਨੂੰ ਸਿਖਾਉਣ ਆਈ ਸੀ।
ਆਹ ਇਹਨੂੰ ਇਹਨੂੰ ਚੰਗੀ ਚੰਗੀ
ਪਹਿਲਾ ਗੇਰ ਪਾ ਕੇ ਜਰਾ ਹੌਲੀ ਹੌਲੀ ਤੋਰ,
ਭੋਲੇ ਭੋਲੇ ਰੇਸ ਦੇ ਵੀ ਲਾਵੀ ਨਾਲੀ ਜ਼ੋਰ,
ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਵੇਖ।
ਲਾਲ ਬੱਤੀ ਆ ਗਈ ਯਾਰ ਆਸੇ ਪਾਸੇ ਵੇਖ,
ਉਹ ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰ ਦੇ ਬ੍ਰੇਕ।
ਸੱਜੇ ਪੈਰ ਨਾਲ ਮਾਰਦੇ ਬ੍ਰੇਕ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰਦੇ ਬ੍ਰੇਕ।
ਇਹ ਕਿਹੜੀ ਬ੍ਰੇਕ?
ਸਾਡੇ ਵੇ ਮੁਹੱਲੇ ਕੀ ਵੇ ਆਈਆਂ ਕੀ ਕੁਵਾਰੀਆਂ, ਕਾਰਾਂ ਮੋਟਰਾਂ ਚਲਾਈ ਫਿਰਦੀਆਂ ਸਾਰੀਆਂ।
ਸਾਡੇ ਵੇ
ਸਾਡੇ ਵੇ ਮੁਹੱਲੇ ਕੀ ਵੇ ਆਈਆਂ ਕੀ ਕੁਵਾਰੀਆਂ, ਕਾਰਾਂ ਮੋਟਰਾਂ ਚਲਾਈ ਫਿਰਦੀਆਂ ਸਾਰੀਆਂ।
ਸਾਰੀਆਂ ਬਾਗੀ ਦੀ ਉਹ ਵੋਟੀ ਲੈਂਦੀ ਇੰਡੀਕਾ।
ਨਾ ਨਾ ਨਾ, ਇੱਥੇ ਕੋਈ ਕੁਵਾਰਾ ਬੰਦਾ ਵਿਆਹਿਆ ਬੰਦਾ ਨਹੀਂ। ਮਾਣ ਦੀ ਉਹ ਵਹੁਟੀ ਲੈਂਦੀ ਇੰਡੀਕਾ ਚਲਾ,
ਮਾਣ ਦੀ ਉਹ ਵੋਟੀ ਲੈਂਦੀ ਇੰਡੀਕਾ ਚਲਾ।
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਤੇਰੀ ਵੇ ਡਰਾਈਵਰ ਆ ਕੈਨੇਡਾ ਵਾਲਿਆ ਵੇ ਕਿੱਥੇ ਜਾਂਦੀ
ਕਿੱਥੇ ਜਾਂਦੀ ਤਨਖਾਹ?
ਜਾਂਦੀ ਤਨਖਾਹ।
ਤਨਖਾਹ, ਤੇਰੀ ਵੇ ਡਰਾਈਵਰ ਆ ਐ ਉਹ ਕਹਿੰਦਾ ਤੇਰੀ ਵੇ ਡਰਾਈਵਰ ਆ ਕੈਨੇਡਾ ਵਾਲਿਆ ਵੇ ਕਿੱਥੇ ਜਾਂਦੀ ਤਨਖਾਹ, ਬੜੀ ਔਖੀ ਆ ਟਰੱਕਾਂ ਦੀ ਜਹਾਜ਼ਾਂ ਦੀ ਡਰਾਈਵਰੀ ਤੈਨੂੰ ਦਵਾਂਗੇ ਸਿਖਾ। ਇਹ ਤੇ ਉਹਦੇ ਵਾਲਾ ਕੰਮ ਹੋ ਗਿਆ ਸੋਨੂ ਸੀਤੋ ਵਾਲਾ।
ਕਿਹਦੇ ਵਾਲਾ?
ਸੋਨੂ ਸੀਤੋ ਕਹਿੰਦਾ, ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਫਿਰ?
ਨਹੀਂ ਵੀ ਅੱਜ ਆਪਾਂ ਵੀਡੀਓ ਬਣਾਉਨੇ ਆ, ਬੜੀ ਘੈਂਟ ਵੀਡੀਓ ਬਣਾਉਣੀ। ਉਹ ਵੀਰ ਹੱਲੀ ਨਹੀਂ ਬਣਾਉਣੀ, ਹੱਲੀ ਬਣਾਉਣੀ ਆ।
ਜੋਰਾ ਵੀਰ
ਆ ਵੀਰ ਤੇ ਵੀਡੀਓ ਬਣਾਉਣੀ ਅਸੀਂ। ਕਿੱਦਾਂ ਬਾਈ?
ਜ਼ੋਰ ਦੀ ਬੋਲ ਖੜਕ ਧੜਕ ਕੇ।
ਐਵੇਂ ਯਾਰ ਸਾਡੇ ਨਾਲ ਖੜਿਆ ਤੇ ਬੋਲਣ ਵਿੱਚ ਐਵੇਂ ਜਿਹਾ।
ਸਾਲਾ ਮਨੱਕੇ ਖਾਦੇ ਹੀ, ਜ਼ੋਰ ਦੀ ਬੋਲਿਆ ਕਰ।
ਹਾਂ, ਇਹ ਆਪਾਂ ਵੀਡੀਓ ਪਾ ਦੇਣੀ ਆ ਕਿੱਥੇ?
ਝੋਲੇ 'ਚ
ਟੂਬ ਤੇ
YouTube ਤੇ।
You
ਤੇ ਇਸ ਕਰਕੇ ਨਾ,
ਸਬਸਕ੍ਰਾਈਬ ਕਰ ਲਿਓ, ਸਬਸਕ੍ਰਾਈਬ
ਯੂਟਿਊਬ ਤੇ।
ਇਸ ਕਰਕੇ ਕੋਈ ਕੋਈ ਘੈਂਟ ਜੀ ਗੱਲਬਾਤ ਕਰੋ।
ਕਰ ਲਿਓ।
ਬਾਈ ਕਿੱਥੋਂ ਆਇਆ ਤੂੰ?
ਮੈਂ ਜਿੱਥੋਂ ਸਾਰੇ ਆਏ ਨੇ ਜੀ, ਆਪਣੇ ਪਿੰਡੋਂ।
ਆਹੋ ਠੀਕ ਹੈ
ਤੁਸੀਂ ਵੀ ਤੇ ਆਏ ਜੇ, ਮਤਲਬ ਆਪਾਂ ਸਾਰੇ ਪਿੰਡੋਂ ਹੀ ਆਏ ਆ।
ਬਾਈ, ਅਸੀਂ ਆਏ ਆ ਆਪਦੇ ਆਪਦੇ ਪਿੰਡੋਂ ਸਾਰੇ ਜਾਣੇ, ਤੇ ਆਹ ਬੰਦਾ ਕਿਤੋਂ ਹੋਰ ਹੀ ਆਇਆ।
ਉਹ ਡੈਕੋਰੇਸ਼ਨ ਜੀ ਕਰਾ ਕੀ ਕਹਿੰਦੇ, ਇੰਟਰੋਡਕਸ਼ਨ ਕੇ ਕੀ ਡੈਕੋਰੇਸ਼ਨ ਹੁੰਦੀ ਆ।
ਪਾ ਗੱਲ ਝਾਰੇ ਤੇ ਡੈਕੋਰੇਸ਼ਨ ਨਾਲ ਚੁੱਕ ਕੇ ਪਾ ਦੇ, ਪਰਾਲੀ ਚੁੱਕ ਕੇ ਗੱਲ ਪਾ ਦੇ, ਡੈਕੋਰੇਸ਼ਨ ਕਰਾਉਨੇ ਆ।
ਪਾਓ ਯਾਰ
ਇਹਦਾ ਨਾਂ ਕੀ ਆ? ਦੱਸ ਬਈ ਤੇਰਾ ਨਾਂ।
ਕਾਲੂ।
ਪਾ ਨਾ ਦੱਸਣਾ ਕਿ ਬੇਇੱਜ਼ਤੀ ਕਰਨੀ।
ਲੈ ਵੀ ਇਹਦਾ ਨਾਂ ਕਾਲੂ, ਤੇਰਾ ਨਾਂ ਲੱਗਦਾ ਇਹ ਵੀ ਉਹੀ ਆ।
ਮੋਰੂ।
ਸੰਗਮ।
ਮੈਂ ਕਿਹਾ ਤੇਰਾ ਵੀ ਕਾਲੂ ਹੀ ਆ।
ਚਾਹ ਘੱਟ ਪੀ ਪੀਆ ਕਰ, ਮਰ ਜੇ ਰੰਗ ਕਾਲਾ ਹੋ ਗਿਆ ਤੇਰਾ।
ਉਹ ਮੈਂ ਨਹੀਂ ਪੀਂਦਾ ਚਾਹ, ਉਹ ਪੀਂਦਾ ਜਿਆਦੀ।
ਆ ਆ ਬਾਈ ਮਾਨ ਸੰਧੂ,
ਪਿੰਡ ਮੜਵਾਲ।
ਤੇ ਤੂੰ ਕੀ ਆ ਉਹਦੇ ਬਾਰੇ ਬਾਅਦ ਚ ਦੱਸੀ,
ਸੰਧੂ ਸਾਹਿਬ।
ਨਾਮ ਦੱਸ।
ਜੋਰਾ ਸੰਧੂ।
ਪਿੰਡ 'ਚ ਜੋਰਾ ਜੋਰਾ ਕਹਿੰਦੇ ਆ।
ਜੋਰਾ ਸੰਧੂ। ਪਿੰਡ 'ਚ ਜੋਰਾ, ਪਿੰਡ 'ਚ ਜੋਰਾ ਜੋਰਾ ਕਹਿੰਦੇ। ਬਾਈ ਦੀ ਵੀਡੀਓ ਆਉਣ ਦੀ ਆ। ਆ ਵੀਰ
ਪ੍ਰਦੀਪ ਸਿੰਘ।
ਕਿੱਥੋਂ?
ਸ਼ਰੀਫਗੜ੍ਹ ਤੋਂ।
ਉਹ ਲੁੱਚਗੜ੍ਹ ਤੋਂ ਆਇਆ, ਸ਼ਰੀਫਗੜ੍ਹ ਤੋਂ, ਲੁੱਚਗੜ੍ਹ ਤੋਂ ਆਇਆ।
ਸ਼ਰੀਫਗੜ੍ਹ ਤੋਂ। ਇਹਨੂੰ ਤਾਂ ਤੁਸੀਂ ਜਾਣਦੇ ਹੀ ਹੋ ਨਸਲ ਨੂੰ।
ਇਹ ਕਾਲੀ ਨਸਲ, ਇਹ ਸਭ ਤੋਂ ਵੱਡੀ ਕਾਲੀ ਨਸਲ ਏ।
ਓਏ ਆ ਗਏ ਪਿੱਛੋਂ। ਆ ਮਹਾ ਨਸਲ ਦੀ ਤਾਂ ਸਾਰੇ ਜਾਣਦੇ ਆ, ਦੱਸਣ ਦੀ ਲੋੜ ਨਹੀਂ।
ਇਹ ਸਾਰੇ ਪਤਾ ਕਿੱਥੇ ਆਏ ਨੇ ਇਸ ਟਾਈਮ? ਆ ਖੇਤ ਵੇਖਣ ਦੇ ਪਿੱਛੇ ਇਹ ਸਾਰੇ ਚੀਕਾਂ ਚੁਗਣ ਆਏ ਨੇ ਹੁਣ।
ਅਸੀਂ ਪਤਾ ਕਿੱਥੇ ਆਏ ਆ? ਅਸੀਂ ਉੱਥੇ ਆਏ ਆ ਚਾਰ ਸੌ ਦਸ ਬੀ ਟਾਊਨ, ਹੌਲੀ ਹੌਲੀ ਗੱਡੀ ਜਾਵੇ।
ਚੋਬਰ ਪਲਾ ਦੇ ਵਿੱਚ ਗੇੜੇ ਕੱਢੀ ਜਾਵੇ।
ਕਿੱਥੇ ਆ ਗੱਡੀ? ਰਿੰਗ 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 ਉੱਤੋਂ ਫੋਨ ਵੱਜੀ ਜਾਵੇ। ਤੇ ਮੇਰੇ ਨਾਲ ਹੀ ਗਾਉਣਾ ਹੁੰਦਾ, ਅੱਗੇ ਪਿੱਛੇ ਤੁਹਾਨੂੰ ਆਉਂਦਾ ਨਹੀਂ। ਫੋਨ ਤੇ ਟੋਰਾਂਟੋ ਇੱਕ ਨੱਡੀ ਸੱਦੀ ਜਾਵੇ, ਲਾਲ ਲਾਲ ਅੱਖਾਂ ਵਾਲਾ ਘੇਰਾ ਹੋਈ ਜਾਂਦਾ,
ਅੱਗੋਂ ਪਿੱਛੇ ਤਾਂ ਦੰਦਲ ਪੈ ਜਾਂਦੀ ਆ।
ਜਿਵੇਂ ਜਿਵੇਂ ਅੰਬਰ
ਜਿਵੇਂ ਜਿਵੇਂ ਅੰਬਰਾਂ ਤੇ ਹਨੇਰਾ ਹੋਈ ਜਾਂਦਾ। ਜੋਬਰ ਦੀ ਕੱਲੀ ਕੱਲੀ ਬੁੜਕਦੀ ਨਾੜ, ਲੋਕਾਂ ਦੇ ਭਾਦਾ ਸਵੇਰਾ ਹੋਈ ਜਾਂਦਾ। ਸਾਨੂੰ ਘੱਟ ਆਉਂਦਾ ਵੀ ਗਾਣਾ।
ਆ ਮੁੰਡਾ ਘੋੜੇ ਤੋਂ ਵਛੇਰਾ ਹੋਈ ਜਾਂਦਾ।
ਘੋੜੇ ਤੋਂ ਵਿਸ਼ੇਰਾ।
ਲੋਕੀ ਵਛੇਰੇ ਤੋਂ ਘੋੜਾ ਹੁੰਦੇ ਨੇ, ਘੋੜੇ ਤੋਂ ਵਛੇਰਾ ਹੋਈ ਜਾਂਦਾ।
ਸਹੀ ਗੱਲ ਆ ਵੀ ਇਦਾਂ ਹੀ ਆ।
ਚਲੋ ਯਾਰ ਚਲੀਏ, ਉਹ ਬਣਾਓ ਵੀਡੀਓ।
ਹੁਣ ਅਸੀਂ ਬਣਾਵਾਂਗੇ ਵੀਡੀਓ। ਇਹ ਅਸੀਂ ਵੈਸੇ ਮਸਤੀ ਕਰਨ ਦਾ ਸੀ।
ਤੇ ਇਹ ਇਹ ਕੀ ਸੀ? ਇਹ ਇਹ ਵੀਡੀਓ ਨਹੀਂ, ਇਹ ਕੀ ਆ?
ਇਹ ਮਿਸ ਇਹ ਇਹ ਵੀ ਵੀਡੀਓ ਸੀ
ਇਹ ਵਲੋਗ, ਇਹ ਵਲੋਗ।
ਤੇ ਫੇਰ ਹੁਣ ਅਸੀਂ ਬਣਾਵਾਂਗੇ ਵੀਡੀਓ ਤੇ ਇਹ ਕੀ ਬਣਾਉਂਦੇ ਆ?
ਤੇ ਨਹੀਂ ਬਈ,
ਇਹ ਸਬਜ਼ੀ ਬਣਾਉਂਦੇ ਆ।
ਇਹ ਵੀਡੀਓ ਕੁਝ ਹੋਰ ਵੀਡੀਓ ਸੀ।
ਤੜਕੇ ਚ ਤੜਕੇ ਚ ਮਸਾਲਾ ਜ਼ਿਆਦਾ ਪਾਤਾ।
ਫਨੀ ਫਨੀ ਵੀਡੀਓ। ਉਹ ਯਾਰ ਗਾਣਾ ਗੁਣਾ ਸੁਣਾ ਕੋਈ ਯਾਰ ਇੱਥੇ, ਇਸ ਤਰ੍ਹਾਂ ਹੀ ਗਾਣਾ ਗਾਣਾ ਸੁਣਾ ਕੋਈ ਵੀ ਸੁਣਾ।
ਇਹ ਵੀਡੀਓ ਚ ਅਸੀਂ ਦੱਸ ਗਾਣਾ ਸੁਣਾਵਾਂ? ਕਿਹੜਾ ਸੁਣਾਵਾਂ?
ਨਵਾਂ ਨਵਾਂ ਜਿਹੜਾ ਖੇ
ਆ ਲੈ ਵੀ ਸਾਡਾ ਗਾਣਾ ਆਉਂਦਿਆ ਨਵਾਂ,
ਮੈਂ ਸੁਣਾਉਣਾ ਯਾਰ ਡਰਾਈਵਰ ਵਾਲਾ ਗਾਣਾ ਆਪਣਾ ਲਿਖਿਆ।
ਜੜਨ
ਆਪਣਾ ਗਾਣਾ ਆਉਂਦਿਆ ਨਵਾਂ। ਖੇੜੀ ਵਾਲੇ ਜਿਹੜੇ ਬਾਈ ਖੇੜੀ ਦੇ, ਸ਼ਰਫਲੀ ਖੇੜੀ ਵਾਲੇ, ਜੇ ਮੇਰੀ ਵੀਡੀਓ ਵੇਖਣਗੇ ਤੇ ਦੇਖ ਲਿਓ ਤੇ ਸੁਣ ਲਿਓ ਆਉਣ ਵਾਲਾ ਗਾਣਾ।
ਗਾਣਾ ਨਵਾਂ।
ਮਸ਼ਹੂਰੀ ਆ ਗਈ ਰੋਜ਼ਾ ਟਰੈਕਟਰ ਵਾਲੀ।
ਟਰੈਕਟਰ ਨੂੰ ਨੰਗ ਲਾ ਜਾਂਦੇ ਹੋ।
ਬਾਬਾ ਦੂਰ ਏ। ਉਹਨਾਂ ਚਿਰ ਕੁਝ ਹੋਰ
ਹੋਰ ਕੀ, ਅੱਠ ਸੌ ਪਚਵੰਜਾ ਆਉਣ ਦਿਆ, ਲਾਲ ਲਾਲ ਅੱਖਾਂ ਅੱਗੇ ਘੇਰਾ ਹੋਈ ਜਾਂਦਾ, ਲਾਲ ਲਾਲ ਹੀ ਸਰਪੰਚ ਆ ਆਉਣ ਦਿਆ। ਕੀ ਕਹਿੰਦੇ ਇਹਨੂੰ? ਨੰਗ ਲੈਣ ਦੋ ਵੀ, ਨੰਗ ਲੈਣ ਦੋ।
ਉਹ ਕੀ ਹਾਲ ਹੈ ਤੇਰਾ?
ਓ ਏਦਾਂ ਓ ਅੱਜ
ਯੋ ਨਹੀਂ ਯੋ bagi
ਆਈ ਓਏ, ਆ ਜਾ
ਯੋ।
ਓਏ। ਕਿੱਦਾਂ ਸੀਗਾ?
ਉਦਾਂ ਹੀ, ਓਏ ਕਿੱਦਾਂ? ਉਦਾਂ ਹੀ।
ਉਦਾਂ ਹੀ ਸੀ। ਉਹ ਕਿੱਦਾਂ ਹੀ ਗਾਣਾ ਯਾਰ।
ਚੱਲ ਲੈ ਕਰ ਲੈ ਯਾਰ, ਉਹਦੇ ਕਿਰਪੈਨ ਵੀ ਆ ਗਈ। ਠਾ ਠਾ ਠਾ
ਲਿੰਕ ਛੱਡ ਬਾਰਡਰੋਂ ਪਾਰ ਨੀ ਪੂਰੇ ਵਰਲਡ ਵਾਈਡ ਨੇ, ਯਾਰੀ ਚੁਣਵੇਂ ਯਾਰਾਂ ਨਾਲ ਨੀ ਦੱਲੇ ਕੀਤੇ ਹਾਈਡ ਨੇ। ਖੇੜੀ ਤੋਂ ਮਤੌਲੀ ਤੱਕ ਖੜਾਕੇ ਗੋਪੀ ਤੇ ਬਾਗੀ ਕਰਦੇ ਵਾਕੇ ਨੀ ਸਾਡੀ ਸਾਂਝ ਪੁਰਾਣੀ। ਸਾਡੇ ਤੇ ਠਾ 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 ਪੈਂਦੇ ਪਰਚੇ, ਤੂੰ ਸ਼ਰੀਫ ਨਾ ਜਾਣੀ।
ਠਾ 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 ਸ਼ਰੀਫ ਨਾ ਜਾਣੀ,
ਸਾਡੇ ਤੇ ਠਾ ਠਾ ਪੈਂਦੇ ਪਰਚੇ, ਤੂੰ ਸ਼ਰੀਫ ਨਾ ਜਾਣੀ।
ਸ਼ਰੀਫ ਨਾ ਜਾਣੀ।
ਸਾਡੇ ਤੇ ਠਾ ਠਾ ਪੈਂਦੇ।
ਉਹ ਕੰਪੈਨ ਆ ਗਈ।
ਲੈ ਵੀ ਕੰਪੈਨ ਆਉਂਦੀ ਆ। ਮੈਂ ਗਾਣਾ ਪੁੱਠਾ ਕਰਕੇ ਗਾਇਆ ਤਾਂ ਕਰਕੇ ਸਹੀ ਨਹੀਂ ਗਾਇਆ ਵੀ ਇਹ ਆਉਣ ਵਾਲਾ ਗਾਣਾ ਜਦੋਂ ਆਊਗਾ ਹੋਰ ਤਰੀਕੇ ਨਾਲ ਆਊਗਾ। ਦੱਸਿਆ ਜ਼ਰੂਰ ਆ ਤੁਹਾਨੂੰ। ਹਾਏ ਰੱਬਾ, ਬਈ ਕਿੰਨੀ ਭਜਾਉਂਦੇ ਆ ਬੰਦੇ ਕੰਪੈਨ।
ਇੱਕ ਹੋਰ ਆ ਗਈ ਯਾਰ।
ਇੱਕ ਹੋਰ ਆ ਗਈ ਆ, ਇਹ ਗੱਲ ਚੰਗੀ ਨਹੀਂ ਇੰਨੀ ਕੰਪੈਨ ਭਜਾਉਣੀ।
ਥੱਲੇ ਲਾ ਦੇ, ਥੱਲੇ ਅੱਗੇ ਕਰਦੇ, ਇੱਧਰ ਇੱਧਰ ਭਜਾਈ ਤੇ ਹੁੰਦੇ ਗੁਰੂਆ।
ਭਰਾਵਾ ਹੱਥ ਥੱਕ ਗਏ ਆ। ਬਾ ਕੰਪੈਨ ਲੰਘ ਲੈਂਦਾ ਸੀ ਇੱਕ ਅੱਧਾ ਗਾਣਾ ਗੁਣਾ ਗਾ ਕੇ ਮਸਤੀ ਥੋੜੀ ਜੀ ਕਰਕੇ ਨਾ ਫਿਰ ਅਸੀਂ ਜੋਰੇ ਬਾਈ ਦੀ ਵੀਡੀਓ ਬਣਾਉਣੀ ਆ।
ਜੀ ਦੋਸਤੋ, ਤੁਸੀਂ ਮੈਨੂੰ ਜਾਣਦੇ ਹੀ ਹੋ, ਮੈਂ ਆ
ਗਾਣਾ ਸੁਣਦਾ ਮੈਂ ਜਿਹੜਾ ਆਪਣਾ ਗਾਣਾ ਆਉਂਦਾ ਨਵਾਂ। ਅੱਛਾ, ਗਾਣਾ ਸੁਣਦਾ ਸੰਗਮ।
ਬਾਈ ਦਾ ਗਾਣਾ ਆ ਰਿਹਾ ਮਾਨ ਸੰਧੂ ਵੀਰ ਦਾ। ਆਪਾਂ ਇੰਸਟਾ ਆਈਡੀ ਵੀ ਥੱਲੇ ਕਰ ਦਾਂਗੇ,
ਜਾਂਦੇ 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 ਵੀਰ, ਜਾਂਦੇ ਜਾਂਦੇ।
ਆਪਾਂ ਇੰਸਟਾ ਆਈਡੀ ਵੀ ਥੱਲੇ ਦੇ ਦਾਂਗੇ ਤੇ YouTube ਇਹਨਾਂ ਦਾ ਜਿਹੜਾ ਲਿੰਕ ਆਉਣ ਵਾਲਾ ਗਾਣਾ ਹੋਊਗਾ ਉਦੋਂ ਦੇਵਾਂਗੇ ਕੈਪਸ਼ਨ 'ਚ। ਪਰ ਬਾਈ ਦਾ ਗਾਣਾ ਜ਼ਰੂਰ ਸੁਣਿਓ, ਆਪਣੀਆਂ ਸਟੋਰੀਆਂ ਤੇ ਤੇ ਹੋਊਗਾ ਹੀ। ਤੇ ਸੁਣਾਓ ਬਈ ਆਉਣ ਵਾਲਾ।
ਸੁਣਾਵਾਂ? ਕਹਿੰਦਾ ਹੋ ਕੀਤੇ ਨਾ ਜੇ ਵਾਣੋ ਵਾਣੀ, ਫਾਇਦਾ ਕੀ ਜਵਾਨੀ ਦਾ, ਆ ਸਾਨੂੰ ਕਿੱਥੋਂ ਘੇਰ ਲੂਗਾ ਦੱਲਾ ਜੋ ਜਨਾਨੀ ਦਾ।
ਇੱਥੇ ਰੱਖ
ਉਹ ਦੇਖੀ ਹੱਥਾਂ 'ਚ ਪਵਾਉ ਚੂੜੀਆਂ, ਉਹ ਹੱਥਾਂ 'ਚ ਪਵਾਉ ਚੂੜੀਆਂ, ਉਹ ਮਾਫੀ ਮੰਗਣਗੇ ਅੱਡ ਝੋਲੀਆਂ। ਉਹ ਜਿਹੜੇ ਦਿੰਦੇ ਆ ਡਰਾਵੇ ਗੋਲੀ ਦੇ, ਉਹ ਖੁਦ ਨਸ਼ੇ ਦੀਆਂ ਲੈਂਦੇ ਗੋਲੀਆਂ। ਉਹ ਮੈਨੂੰ ਦਿੰਦੇ ਆ ਡਰਾਵੇ ਗੋਲੀ ਦੇ, ਉਹ ਸਾਲੇ ਨਸ਼ੇ ਦੀਆਂ ਲੈਂਦੇ ਗੋਲੀਆਂ। ਆ ਗਾਣਾ ਆਉਂਦਾ ਜੀ ਆਪਣਾ।
ਘੈਂਟ, ਬੜੀ ਗੱਲਬਾਤ ਆ ਬਈ, ਆਪਾਂ ਨੂੰ ਵਧੀਆ ਲੱਗ ਰਿਹਾ ਆਉਣ ਵਾਲਾ ਗਾਣਾ ਹੀ।
ਬਹੁਤ ਜਲਦ।
ਤੇ ਬਾਈ ਦੀ ਸਾਰੇ ਜਾਣੇ ਜਰੂਰ ਸਪੋਰਟ ਕਰਿਓ ਇਹ ਗਾਣੇ ਦੀ, ਤੇ ਆਉਣ ਵਾਲੇ ਹੋਰ ਵੀ ਗਾਣੇ ਜਿਹੜੇ ਆਉਣੇ ਉਹ ਵੀ ਸੁਣਿਓ, ਤੇ ਜਿਹੜੇ ਆਏ ਹੋਏ ਗਾਣੇ ਉਹ ਵੀ ਸੁਣਿਓ। ਤੇ ਸੱਤੇ ਨੇ ਵੀਡੀਓ ਰੋਕ
ਸੱਤਾ ਬਹਿ ਗਿਆ ਜੜਾਂ 'ਚ।
ਫੜਤੇ ਫਿਰ
ਸੱਤਿਆ ਖੜ ਜਾ, ਤੇਰਾ ਅਸੀਂ ਫੋਨ ਨਹੀਂ ਚੱਕਣਾ।
ਸੱਤੇ ਤੂੰ ਬੜੀ ਮਾੜੀ ਕੀਤੀ ਆ ਵਿੱਚ ਫੋਨ ਕਰਕੇ।
ਸੱਤੇ ਤੂੰ ਵੀਡੀਓ 'ਚ ਵੇਖ ਲਈ, ਸੱਤੇ ਨੇ ਵੀਡੀਓ ਕਾਲ ਕਰਤੀ ਸਾਨੂੰ।
ਸੱਤੇ ਵੀਰ।
ਉਹੀ ਸੱਤਾ ਕਿਹੜਾ ਭਲਾ ਜਿਹਨੂੰ ਕੜਾਲ ਪੈਂਦੀ ਆ, ਉਹੀ ਆ, ਉਹੀ ਸੱਤੇ ਦਾ ਫੋਨ ਆਉਂਦਾ ਸੀ ਬਈ ਸਾਨੂੰ।
ਜਿਹੜਾ
ਇਹ ਸੱਤਾ ਸਾਨੂੰ ਵੀਡੀਓ ਨਹੀਂ ਬਣਾਉਣ ਦਿੰਦਾ, ਇਦਾਂ ਦਾ ਹੀ ਆ। ਤੇ ਬਾਈ ਆਉਣ ਵਾਲਾ ਗਾਣੇ ਆਪਣੇ ਵੀ ਵਧੀਆ ਆ ਰਹੇ ਨੇ ਅੱਗੇ। ਤੇ ਬਾਕੀ
ਭਰਾਵਾ ਇੱਕ ਗੁਰੀ ਨੂੰ ਕੜੱਲ ਪੈ ਗਿਆ ਇੱਕ ਵਾਰੀ, ਬੁਲਟ ਤੇ ਝੂਟਾ ਲੈਣ ਗਏ, ਬੁਲਟ ਮੋੜਨ ਲੱਗਾ, ਲੱਤ 'ਚ ਕੜੱਲ ਪੈ ਗਿਆ, ਪੈਲੀ 'ਚ ਲੈ ਕੇ ਵੜ ਗਿਆ।
ਅੱਛਾ
ਮੈਂ ਕੀ ਹੋਇਆ? ਕਹਿੰਦਾ ਲੱਤ 'ਚ ਕੜੱਲ ਪੈ ਗਿਆ।
ਅੱਛਾ ਚਲੋ ਵੀ ਫਿਰ ਠੀਕ ਆ।
ਮੈਂ ਕੋਈ ਹਾਲ ਨਹੀਂ ਭਰਾਵਾ।
ਕਹਿੰਦਾ ਯਾਰ ਮੇਰੀ ਅੱਗ ਦੀ ਨਾੜ ਵਰਗੇ,
ਹਾਂ
ਆ
ਲੋੜ ਪੈਣ ਤੇ ਨਾਲ ਖੜਦੇ ਆ, ਤੇ ਜਦੋਂ ਪੈ ਜੇ ਪੈਸੇ ਦੀ ਲੋੜ
ਫਿਰ ਨਹੀਂ ਰਿਹਾ ਕੀ ਕਹਿੰਦੇ ਆ।
ਫਿਰ ਮੂੰਹ ਪਰਾਂ ਨੂੰ ਕਰਦੇ ਆ।
ਆਹ ਭਰਾਵਾ, ਪੈਸਾ ਸਾਡੇ ਕੋਲ ਕੋਈ ਨਹੀਂ, ਤੈਨੂੰ ਕਿੱਥੋਂ ਦੇਈਏ?
ਚਲੋ ਵੀ ਠੀਕ ਆ, ਬਾਏ ਵੀ, ਲਵ you ਸਾਰਿਆਂ ਨੂੰ। ਤੇ ਏਦਾਂ ਹੀ ਪਿਆਰ ਕਰਦੇ ਰਹੋ। ਵੀਰ ਦਾ ਗਾਣਾ ਆ ਰਿਹਾ ਉਹਨੂੰ ਵੀ ਸਪੋਰਟ ਕਰਿਓ, ਤੇ ਸੰਗਮ ਮੱਟੂ ਨੂੰ ਵੀ ਸਪੋਰਟ ਕਰਿਓ, ਤੇ ਉਹ ਵੀਰ ਨੂੰ ਵੀ ਸਪੋਰਟ ਕਰਿਓ,
ਮੈਂ ਹੀ ਆ, ਮੈਂ ਹੀ ਆ, ਮੈਂ ਹੀ ਆ, ਪਿੱਛੇ ਕੋਈ ਨਹੀਂ ਹੈਗਾ।
ਆ ਜੋਰੇ ਦੀ ਵੀਡੀਓ ਆ ਰਹੀ ਹੈ, ਇਹਨੂੰ ਜ਼ਰੂਰ ਸਪੋਰਟ ਕਰਿਓ ਭਰਾ ਨੂੰ ਆਪਣੇ ਨੂੰ।
ਜੋਰੇ ਦੀ ਵੀਡੀਓ ਨੂੰ ਸਪੋਰਟ ਕਰਿਓ। ਉਹ ਖੜਾ ਜੋਰਾ ਦੂਰ ਜਾ ਕੇ। ਤੇ ਲਵ you ਸਾਰਿਆਂ ਨੂੰ। ਉਹ ਉਰਾ ਓਏ ਉਰਾ।
ਆ ਭੀਰੀ।
ਬੋਲਿਆ ਕਰ ਮਾੜਾ ਮੋਟਾ ਯਾਰ, ਉਹੀ ਕਹਦੇ ਫਿਰ ਡਾਇਲੋਗ ਸੁਣਾ ਦੇ ਆਪਦਾ।
ਬਣ ਕੇ ਭਾਈਓ।
ਕਿਵੇਂ ਹੋ? ਹਾਂਜੀ, ਕਿਵੇਂ ਹੋ? ਸੋਨੂ ਸੀਤ ਵਾਲਿਆਂ ਵਾਂਗੂ ਹੈ ਬਾਈ ਬੰਦਾ। ਚਲੋ ਠੀਕ ਆ ਬਾਈ, ਲਓ ਜੀ, ਓਕੇ ਬਾਏ। ਕਰ ਲਓ ਸਬਸਕ੍ਰਾਈਬ ਸਾਰੇ ਜਾਣੇ ਚੈਨਲ ਨੂੰ।